ਜਦੋਂ ਅਸੀਂ ਅੰਗਰੇਜ਼ੀ ਲਿਖਦੇ ਹਾਂ, ਜੇ ਅੰਗਰੇਜ਼ੀ ਦੇ ਸ਼ਬਦ ਦਾ ਕੋਈ ਅੱਖਰ ਅੱਗੇ ਪਿੱਛੇ ਪੈ ਗਿਆ ਤਾਂ ਸਾਨੂੰ ਬੰਦੇ ਆਖਣਗੇ ਕਿ ਗਲਤ ਲਿਖਿਆ ਗਿਆ। ਪੰਜਾਬੀ ਦੇ ਸ਼ਬਦ ਥਾਂ ਥਾਂ ਤੇ ਗਲਤ ਲਿਖੇ ਹੁੰਦੇ ਨੇ ਤੇ ਸਾਡੇ ਚੰਗੇ ਭਲੇ ਬੰਦਿਆਂ ਦੀਆਂ ਅੱਖਾਂ ਸਾਹਮਣੇ ਹੁੰਦੇ ਨੇ ਤੇ ਉਹ ਵਿਸਰ ਜਾਂਦੇ ਨੇ। ਮੇਰੀ ਯੂਨੀਵਰਸਿਟੀ ਦੀ ਹੀ ਇੱਕ ਟੀਚਰ ਮੇਰੇ ਤੋਂ ਸੀਨੀਅਰ ਹੈ, ਉਹ ਸੋਸ਼ਲ ਸਾਇੰਸ ਫੈਕਲਟੀ ਦੇ ਵਿੱਚ ਹੈ। ਉਸ ਨੇ ਮੈਨੂੰ ਆਖਿਆ ਕਿ ਸਾਡੇ ਅਨੁਸ਼ਾਸਨ ਦੇ ਵਿੱਚ ਸਰ ਗੱਲ ਦਾ ਹੀ ਮਹੱਤਵ ਹੁੰਦਾ, ਸ਼ਬਦ ਦੀ ਗਲਤੀ ਦਾ ਨਹੀਂ ਕੋਈ ਫਰਕ ਹੁੰਦਾ। ਮੈਂ ਉਹਨੂੰ ਕਿਹਾ, ਮੈਂ ਮੈਡਮ ਤੁਸੀਂ ਥੀਸਸ ਆਪਦਾ ਅੰਗਰੇਜ਼ੀ 'ਚ ਲਿਖਿਆ ਸੀ, ਵੀ ਕੀ ਇਹ ਗੱਲ ਉੱਥੇ ਵੀ ਇੱਦਾਂ ਹੀ ਲਾਗੂ ਹੁੰਦੀ ਹੈ? ਨਹੀਂ ਨਹੀਂ ਸਰ, ਕਹਿੰਦੀ ਉੱਥੇ ਤਾਂ ਨਹੀਂ ਹੁੰਦੀ। ਮੈਂ ਕਿਹਾ ਫਿਰ ਪੰਜਾਬੀ ਵਿੱਚ ਤੁਹਾਨੂੰ ਕਿਹਨੇ ਇਹ ਮਾਨਤਾ ਦੇ ਦਿੱਤੀ, ਇਹ ਧਾਰਨਾ ਕਿੱਥੋਂ ਆ ਗਈ? ਤਾਂ ਕਿਸ ਤਰ੍ਹਾਂ ਕਿਹੜੀ ਬੋਲੀ ਦੀ ਇੱਜ਼ਤ ਕਰਨੀ ਆ, ਕਿਹੜੀ ਬੋਲੀ ਦੀ ਇੱਜ਼ਤ ਨਹੀਂ ਕਰਨੀ, ਤੇ ਕਿਵੇਂ ਲੋਕਾਂ ਦੇ ਅੰਦਰੋਂ ਅੰਦਰੀ ਜਿਹੜੀਆਂ ਧਾਰਨਾਵਾਂ ਨੇ ਉਹ ਬ- ਬਦਲ ਜਾਂਦੀਆਂ ਨੇ ਜਾਂ ਬਣ ਜਾਂਦੀਆਂ ਨੇ।